ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਮੈਂ ਕਮੈਂਟ ਪੜ੍ਹਿਆ ਸੀਗਾ ਬਾਈ ਦਾ, ਬਾਈ ਸੀ ਪਤਾ ਨਹੀਂ ਭੈਣ ਸੀ, ਮੈਨੂੰ ਇੰਨਾ ਤਾਂ ਪਤਾ ਨਹੀਂ। ਉਹਨਾਂ ਦਾ ਕਮੈਂਟ ਆਇਆ ਸੀ ਵੀ ਤੁਸੀਂ ਸਾਗ ਨੀ ਸਾਨੂੰ ਦਿਖਾਇਆ ਰਿੰਨ੍ਹਦੇ। ਤੇ ਸਾਗ ਆਪਾਂ ਰਿੰਨ੍ਹਿਆ ਸੀਗਾ ਬਾਈ ਮਾਘੀ ਵਾਲੇ ਦਿਨ, ਲੋਹੜੀ ਵਾਲੇ ਦਿਨ ਸਾਗ ਰਿੰਨ੍ਹਿਆ ਸੀਗਾ। ਤੇ ਬਸ ਉਹਦੇ ਕੁੜੀ ਬਿਮਾਰ ਹੋ ਗਈ ਸੀਗੀ ਜੀ, ਮੇਰੀ ਕੁੜੀ ਮੇਰੀ ਅੱਜ ਵੀ ਬਹੁਤ ਜ਼ਿਆਦਾ ਬਿਮਾਰ ਹੈਗੀ। ਤੇ ਬਾਕੀ ਕੀ ਕਹਿੰਦੇ ਆ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਦਾਲ, ਠੀਕ ਹੈ, ਰੈਸਪੀ ਦਾਲ ਦੀ, ਮੱਛੀ ਦੇ ਪਕੌੜੇ। ਤੇ ਇਹ ਹੈਗੀ ਹੈ ਜੀ ਸਾਡੀ ਦੇਸੀ ਸਟਾਈਲ ਦਾਲ ਦਾ, ਠੀਕ ਹੈ। ਕੰਮ ਹੋ ਗਿਆ ਬਹੁਤ ਜ਼ਿਆਦਾ ਖਰਾਬ। ਇੱਕ ਮਿੰਟ, ਆ ਕਰ ਦੇ ਇੱਧਰ, ਬੱਚਾ ਪਾਉਣ ਦੇ। ਤੇ ਆਪਾਂ ਬਣਾਵਾਂਗੇ ਜੀ ਚੌਲ, ਦਾਲ ਤੇ ਚੌਲ। ਦਾਲ ਆਪਣੀ ਰੈਡੀ ਆ, ਦੇਖ ਸਕਦੇ ਹੋ ਤੁਸੀਂ। ਇਹ ਲੱਗ ਰਿਹਾ ਦਾਲ ਨੂੰ ਤੜਕਾ ਦੇਸੀ ਸਟਾਈਲ ਨਾਲ ਜੀ। ਤੇ ਵੈਸੇ ਤਾਂ ਅਸੀਂ ਦੂਜੋ ਬਣਾਉਂਦੇ ਹੁੰਦੇ ਜਿੱਦਾਂ ਅਸੀਂ ਦਾਲ ਚੌਲ ਬਣਾਉਣੇ ਹੋਣ, ਤੇ ਫੇਰ ਆਪਾਂ ਐਂ ਉਹ ਕਰਾਂਗੇ ਜੀ। ਇਹ ਮੈਂ ਲਾ ਰਹੀ ਹਾਂ ਤੜਕਾ। ਤੇ ਸਾਗ ਆਪਾਂ ਰਿੰਨ੍ਹਿਆ ਸੀਗਾ ਜੀ, ਅਸੀਂ ਬਲੌਗ ਤਾਂ ਨਹੀਂ ਬਣਾਇਆ ਕਿਉਂਕਿ ਮੇਰੀ ਉਸ ਦਿਨ ਕੁੜੀ ਬਿਮਾਰ ਸੀਗੀ। ਤੇ ਰਾਤ ਦੀ ਫੇਰ ਮੇਰੀ ਕੁੜੀ ਬਿਮਾਰ ਹੈ ਜੀ, ਉਹਨੂੰ ਬੁਖਾਰ ਤੇ ਜ਼ੁਕਾਮ ਬਹੁਤ ਜ਼ਿਆਦਾ ਲੱਗਿਆ ਹੋਇਆ। ਤੇ ਅਸੀਂ ਲਿਆਂਦੀ ਆ ਮੱਛੀ, ਤੇ ਸਾਨੂੰ ਕਿਸੇ ਨੇ ਕਿਹਾ ਵੀ ਉਹਨੂੰ ਗਰਮ ਚੀਜ਼ ਖਵਾਓ ਹਨਾ, ਮੱਛੀ ਮੁੱਛੀ। ਤੇ ਆਪਾਂ ਮੱਛੀ ਲਿਆਏ ਆ, ਮੱਛੀ ਤੁਹਾਨੂੰ ਦਿਖਾਵਾਂਗੇ ਅਸੀਂ ਪਕੌੜੇ ਬਣਦੇ। ਤੇ ਮੈਂ ਇੱਕ ਵਾਰੀ ਦਾਲ ਨੂੰ ਤੜਕਾ ਲਾ ਦਾਂ ਜੀ। ਤੇ ਇੱਧਰ ਹੈਗੇ ਇੰਡੀਆ ਗੇਟ ਚਾਵਲ, ਤੇ ਅਸੀਂ ਚਾਵਲ ਬਣਾਵਾਂਗੇ। ਦਾਲ ਬਣੀ ਪਈ ਆ, ਤੇ ਬਸ ਦਾਲ ਨੂੰ ਤੜਕਾ ਲਾ ਕੇ ਤੇ ਚਾਵਲ ਬਣਾਵਾਂਗੇ ਜੀ। ਫਿਰ ਮੱਛੀ ਦੇ ਪਕੌੜੇ ਬਣਾਉਂਗੀ, ਤੇ ਫਿਰ ਹਰੀਆਂ ਮਿਰਚਾਂ ਦੀ ਕੁੱਟਾਂਗੇ ਚਟਨੀ ਲਸਣ ਪਾ ਕੇ, ਤੇ ਉਹਦੇ ਨਾਲ ਅਸੀਂ ਖਾਵਾਂਗੇ ਜੀ ਪਕੌੜੇ, ਤੇ ਨਾਲੇ ਗੁੜੀਆ ਨੂੰ ਖਵਾਵਾਂਗੇ ਹਨਾ, ਤੇ ਹੋ ਸਕਦਾ ਤਾਂ ਜ਼ੁਕਾਮ ਜ਼ੁਕੂਮ ਸਹੀ ਹੋ ਜੇ। ਤੇ ਸਾਗ ਸਾਡਾ ਬਾਹਰ ਪਿਆ ਜੀ ਪਤੀਲੀ ਦੇ ਵਿੱਚ, ਉਹ ਅਸੀਂ ਹੌਲੀ ਹੌਲੀ ਖਾ ਰਹੇ ਹਾਂ ਤੜਕਾ ਲਾ ਕੇ। ਜਿੰਨਾ ਕੁ ਖਾਣਾ ਹੁੰਦਾ ਓਨਾ ਕੁ ਅਸੀਂ ਤੜਕਾ ਲਾ ਲੈਂਦੇ ਹਾਂ। ਫਰਿੱਜ 'ਚ ਤਾਂ ਮੈਂ ਰੱਖਿਆ ਨਹੀਂ ਕਿਉਂਕਿ ਠੰਡ ਹੈਗੀ ਬਹੁਤ ਜ਼ਿਆਦਾ। ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਅਸੀਂ ਮੱਛੀ ਦੇ ਪਕੌੜੇ ਬਣਦੇ। ਚੌਲ ਆਪਾਂ ਧਰਤੇ ਆ ਬਣਨੇ, ਠੀਕ ਆ, ਦੇਖ ਸਕਦੇ ਹੋ ਤੁਸੀਂ, ਚੌਲ ਹੁਣੇ ਮੈਂ ਹਜੇ ਧਰੇ ਆ। ਤੇ ਇੱਧਰ ਮੈਂ ਮੱਛੀ ਦੇ ਵਿੱਚ ਹਲਦੀ ਪਾਤੀ ਆ ਇੱਕ ਵਾਰੀ, ਤੇ ਨਮਕ ਪਾਵਾਂਗੇ, ਇੱਕ ਮਿੰਟ। ਤੇ ਆਹ ਪਾਤਾ ਜੀ ਨਮਕ ਆਪਾਂ, ਠੀਕ ਹੈ, ਸਵਾਦ ਅਨੁਸਾਰ। ਤੇ ਇਹਨੂੰ ਆਪਾਂ ਰਲਾ ਕੇ ਕਿੰਨਾ ਚਿਰ ਰੱਖ ਦਾਂਗੇ ਮਸਾਲੇ ਮਸੂਲੇ ਪਾ ਕੇ। ਤੇ ਜਿਹੜਾ ਇਹਦੇ ਵਿੱਚ ਮਸਾਲਾ ਜਿਹਾ ਰਚ ਜੇ ਜਾਵੇ। ਤੇ ਆਹ ਪਾਤਾ ਆਪਾਂ ਮੀਟ ਮਸਾਲਾ ਜੀ। ਹੁਣ ਪਾਵਾਂਗੇ ਆਪਾਂ ਕਾਲੀਆਂ ਮਿਰਚਾਂ ਦਾ ਪਾਊਡਰ। ਇਹਨੂੰ ਥੋੜ੍ਹਾ ਚਿਰ ਆਪਾਂ ਰੱਖ ਦਾਂਗੇ, 5-10 ਕੁ ਮਿੰਟ ਦਾ ਰੱਖ ਦਾਂਗੇ, ਜਿਹੜਾ ਇਹਦੇ ਵਿੱਚ ਰਚ ਜੇ ਸਾਰਾ ਕੁਝ ਮਸਾਲਾ ਮਸੂਲਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਤਲਾਂਗੇ। ਇਹਦੇ ਵਿੱਚ ਹੈਗਾ ਜੀ ਕੰਡੇ, ਕੰਡੇ ਮੇਰੇ ਵੱਜ ਰਹੇ ਆ ਹੱਥ ਤੇ। ਵੈਸੇ ਇੰਨੇ ਤਾਂ ਹੈ ਹੀ ਨਹੀਂ ਗੇ, ਪਰ ਫੇਰ ਵੀ ਵੱਜ ਰਹੇ ਆ। ਆਪਾਂ ਗੁੜੀਆ ਨੂੰ ਖਵਾਉਣੀ ਆ ਜੀ, ਉਹਨੂੰ ਜ਼ੁਕਾਮ, ਬਾਹਲੀ ਛੇਤੀ ਬਿਮਾਰ ਹੁੰਦੀ ਆ, ਪਤਾ ਨਹੀਂ ਕੀ ਪ੍ਰੋਬਲਮ ਆ ਉਹਦੀ, ਇਹ ਤਾਂ ਰੱਬ ਨੂੰ ਪਤਾ ਗਾ। ਤੇ ਮਿਰਚਾਂ ਹੈ ਨਹੀਂ ਸੀਗੀਆਂ, ਮਿਰਚਾਂ ਆਪਾਂ ਅੰਦਰੋਂ ਲੈ ਕੇ ਆਉਂਦੇ ਆ। ਮਿਰਚਾਂ ਮੁਰਚਾਂ ਲਾ ਕੇ ਤੇ ਆਪਾਂ ਇਹਨੂੰ ਦਿੰਦੇ ਆ ਰੱਖ, ਇਹਦੇ ਵਿੱਚ ਮਸਾਲੇ ਪੂਰੇ ਰਚ ਜਾਣਗੇ। ਠੀਕ ਆ ਜੀ, ਫੇਰ ਖਾਵਾਂਗੇ। ਤੇ ਪਿਛਲੇ ਸਾਲ ਖਾਧੀ ਸੀਗੀ ਬਹੁਤ। ਠੀਕ ਆ ਜੀ, ਦੇਖ ਸਕਦੇ ਹੋ ਤੁਸੀਂ, ਹਜੇ ਮਿਰਚ ਪਾਉਣੀ ਹੈ ਇਹਦੇ ਵਿੱਚ। ਤੇ ਪਕੌੜੇ ਬਣਾਵਾਂਗੇ ਜੀ, ਸਿੱਧੇ ਪਕੌੜੇ। ਤੇ ਮਿਰਚ, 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 ਮਿਰਚਾਂ ਅੰਦਰ ਪਈਆਂ ਹੁਣ। ਚਲੋ, ਮੈਂ ਵਿਖਾਉਂਦੇ ਤੁਹਾਨੂੰ ਅਸੀਂ ਮਿਰਚ ਕਿੰਨੀ ਕੁ ਪਾਉਣੀ ਹੈ ਜੀ। ਆ ਗਈਆਂ ਜੀ ਆਪਣੇ ਕੋਲੇ। ਆਪਾਂ ਮਿਰਚਾਂ ਵੀ ਲਾ ਕੇ ਇਹਨੂੰ, ਠੀਕ ਹੈ, ਰੱਖ ਦਾਂਗੇ ਤੇ ਮਿਰਚ ਮੁਰਚ ਆਪੇ ਇਹਦੇ ਵਿੱਚ ਰਚ ਜੂਗੀ। ਥੋੜ੍ਹੀ ਪਾਵਾਂਗੇ ਕਿਉਂਕਿ ਗੁੜੀਆ ਨੇ ਖਾਣੀ ਆ। ਆਪਾਂ ਤਾਂ ਫਿਰ ਹਰੀ ਮਿਰਚ ਵੀ ਨਾਲ ਚਟਨੀ ਰਗੜ ਲਾਂਗੇ, ਹਨਾ, ਤਾਂ ਕਰਕੇ। ਤੇ ਟਾਈਮ ਵੱਜ ਗਿਆ, 5 ਵੱਜ ਗਏ ਜੀ। ਟਾਈਮ ਨਾਲ ਹੀ ਬਣਾ ਲੈਂਦੇ ਆ ਖਾਣਾ ਪੀਣਾ, ਠੰਡ ਹੋ ਜਾਂਦੀ ਆ ਬਾਅਦ ਚ। ਖਾ ਜਦੋਂ ਮਰਜ਼ੀ ਲਵਾਂਗੇ, ਹਨਾ, ਬਣਾਓ ਟਾਈਮ ਨਾਲ। ਚਲੋ ਦਿਖਾਉਂਦੇ ਆ ਜੀ ਤੁਹਾਨੂੰ ਮੱਛੀ ਦੇ ਪਕੌੜੇ ਬਣਦੇ। ਹਾਂਜੀ, ਤੇ ਮੱਛੀ ਨੂੰ ਆਪਾਂ ਲਾ ਦਿੱਤਾ ਮਸਾਲਾ ਮਸੂਲਾ, ਹਨਾ, ਤੇ ਇਹ ਆਪਾਂ ਰੱਖ ਦਿੱਤੀ ਆ ਮਸਾਲਾ ਲਾ ਕੇ। ਤੇ ਇਹਨੂੰ ਥੋੜ੍ਹਾ ਚਿਰ ਆਈਂ ਰੱਖੀ ਰਹੂਗੀ, ਢੱਕ ਦਿੰਨੀ ਆ ਇਹਨੂੰ ਮੈਂ। ਤੇ ਉਸ ਤੋਂ ਬਾਅਦ ਤੇ ਆਹ ਆਪਣੀ ਦਾਲ ਰੈਡੀ ਆ। ਤੇ ਦਾਲ ਬਹੁਤ ਸਵਾਦ ਬਣੀ ਆ, ਮੈਂ ਵੀ ਕੌਲੀ ਦੇ ਵਿੱਚ ਪਾ ਕੇ ਹੁਣੀ ਖਾ ਕੇ ਹਟੀ ਆ। ਦਾਲ ਬਹੁਤ ਸਵਾਦ ਬਣੀ ਆ, ਚੌਲਾਂ ਨਾਲ ਇਹ ਬਹੁਤ ਸਵਾਦ ਲੱਗੂਗੀ। ਤੇ ਇੱਧਰ ਆਪਣੇ ਰੈਡੀ ਆ ਜੀ ਚੌਲ, ਚੌਲ ਬਣੀ ਜਾਂਦੇ ਆ ਆਪਣੇ, ਦੇਖ ਸਕਦੇ ਹੋ ਤੁਸੀਂ, ਉਬਾਲਾ ਆਉਣ ਵਾਲਾ ਚੌਲਾਂ ਨੂੰ।
ਠੀਕ ਹੈ ਜੀ। ਤੇ ਅੱਜ ਕੁੜੀ ਸਾਡੀ ਬਹੁਤ ਜ਼ਿਆਦਾ ਬਿਮਾਰ ਸੀ। ਕਈ ਮੇਰੇ ਭੈਣ ਭਰਾਵਾਂ ਦੇ ਹਨਾ ਕਮੈਂਟ ਆਏ ਸੀਗੇ, ਮੇਰੇ ਭੈਣ ਭਰਾਵਾਂ ਦੇ ਕਮੈਂਟ ਆਏ ਸੀਗੇ ਹਨਾ ਵੀ ਤੁਸੀਂ ਸਾਗ ਨਹੀਂ ਦਿਖਾਇਆ ਸਾਨੂੰ ਰਿੱਝਦਾ। ਸਾਗ ਬਾਈ ਰਿੱਝਦਾ ਤਾਂ ਨਹੀਂ ਦਿਖਾਇਆ ਗਾ, ਸਾਡੀ ਕੁੜੀ ਉਸ ਦਿਨ ਬਿਮਾਰ ਹੋ ਗਈ ਸੀਗੀ। ਤੇ ਸਾਡੀ ਕੁੜੀ ਨੂੰ ਪਤਾ ਨਹੀਂ ਕਾਹਤੋਂ ਇਹ ਬਿਮਾਰ ਹੀ ਹੋਈ ਰਹਿੰਦੀ ਆ, ਬਿਮਾਰ ਇਹ। ਪਤਾ ਨਹੀਂ ਕੀ ਗੱਲਬਾਤ ਹੈਗੀ, ਇਹ ਤਾਂ ਹੁਣ ਰੱਬ ਨੂੰ ਪਤਾ। ਬਹੁਤ ਜ਼ਿਆਦਾ ਢਿੱਲੀ ਹੁੰਦੀ ਹੈਗੀ ਉਹ। ਤੇ ਤਾਂ ਕਰਕੇ ਉਸ ਦਿਨ ਫਿਰ ਸਾਗ ਤਾਂ ਰਿੰਨ ਲਿਆ ਜੀ, ਸਾਗ ਬਾਹਰ ਪਿਆ ਪਤੀਲੀ 'ਚ। ਤੇ ਉਹ ਜਿੰਨਾ ਕੁ ਅਸੀਂ ਖਾਣਾ ਓਨਾ ਕੁ ਆਪਾਂ ਤੜਕਾ ਸ਼ੜਕਾ ਲਾ ਲਈਦਾ ਜੀ ਦੇਸੀ ਘਿਓ ਦਾ, ਤੇ ਖਾ ਲਈਦਾ ਗਾ। ਤੇ ਮੈਂ ਕਮੈਂਟ ਪੜ੍ਹਿਆ ਸੀਗਾ, ਕਿਸੇ ਨੇ ਪੰਜਾਬੀ 'ਚ ਕੀਤਾ ਸੀ ਵੀ ਤੁਸੀਂ ਸਾਗ ਰਿੰਨਦਾ ਦਿਖਾਉਣਾ ਸੀ। ਬਾਈ ਮਜਬੂਰੀ ਹੋ ਜਾਂਦੀ ਹੈ ਹਨਾ, ਤੁਹਾਨੂੰ ਪਤਾ ਹੀ ਹੈ ਜਦੋਂ ਬੱਚੇ ਬਿਮਾਰ ਹੋ ਜਾਣ ਫਿਰ ਕਿੱਥੋਂ ਜੀ ਕਰਦਾ ਹਨਾ ਵੀਡੀਓ ਬਣਾਉਣ ਵਾਸਤੇ। ਤੇ ਇੰਸਟਾਗ੍ਰਾਮ ਤੇ ਵੀ ਆਪਾਂ ਵੀਡੀਓ ਨਹੀਂ ਬਣਾਈ ਹੈਗੀ ਤੇ ਕੁੜੀ ਬਿਮਾਰ ਹੋਣ ਕਾਰਨ। ਤੇ ਬਾਕੀ ਮੈਨੂੰ ਲੱਗਦਾ ਕੋਠੇ ਤੇ ਪਤੰਗ ਆਇਆ ਤੇ ਬੱਚੇ ਤੰਗ ਕਰਦੇ ਆ ਗੁਆਂਢੀਆਂ ਦੇ, ਕੋਠੇ ਤੇ ਚੜ੍ਹਦੇ ਹੈਗੇ, ਉਤਰਦੇ ਆ। ਤੇ ਠੀਕ ਆ ਜੀ, ਤੇ ਤੁਸੀਂ ਜ਼ਰੂਰ ਦੱਸਿਓ। ਤੇ ਵੈਸੇ ਅਸੀਂ ਤਾਂ ਪਿਛਲੇ ਸਾਲ ਤਾਂ ਅਸੀਂ ਉਦੋਂ ਪਿਛਲੇ ਸਾਲ ਬਣਾਇਆ ਸੀਗੇ ਮੱਛੀ ਦੇ ਪਕੌੜੇ ਬਣਾਉਂਦੇ ਹੁੰਦੇ ਹਾਂ। ਸਾਨੂੰ ਸਬਜ਼ੀ ਵੀ ਬਣਾਉਣੀ ਆਉਂਦੀ ਹੈ, ਪਰ ਉਵੇਂ ਸਾਡੇ ਕੋਈ ਖਾਂਦਾ ਨਹੀਂ ਹੈਗਾ ਗਾ ਸਬਜ਼ੀ ਮੱਛੀ ਦੀ। ਤੇ ਕਹਿ ਦਿੰਦੇ ਵੀ ਸੁੱਕੇ ਪਕੌੜੇ ਬਣਾ ਲਾ, ਫਿਰ ਤਾਂ ਖਾ ਲਾਂਗੇ। ਤੇ ਤਾਂ ਕਰਕੇ ਜੀ ਮੈਂ ਕਿਹਾ ਚੱਲ ਨਾਲੇ ਕੁੜੀ ਦਾ ਜ਼ੁਕਾਮ ਜ਼ੁਕੂਮ ਜਿਹਾ ਸਹੀ ਹੋ ਜੇ ਤਾਂ ਹਨਾ। ਸਾਰੇ ਕਹਿੰਦੇ ਸੀਗੇ ਵੀ ਤੁਸੀਂ ਮੱਛੀ ਖਵਾ ਕੇ ਦੇਖੋ ਉਹਨੂੰ, ਮੱਛੀ ਗਰਮ ਹੁੰਦੀ ਆ। ਤੇ ਚਲੋ ਠੀਕ ਆ ਜੀ, ਦਿਖਾਉਂਦੇ ਆ ਤੁਹਾਨੂੰ ਅਸੀਂ ਮੱਛੀ ਦੇ ਪਕੌੜੇ ਬਣਦੇ, ਠੀਕ ਆ। ਬਣੇ ਰਹੋ ਸਾਡੇ ਬਲੌਗ ਦੇ ਨਾਲ। ਭੁੱਲ ਗਈ ਸੀ ਭਰਾਵਾ, ਲਸਣ ਹੋ ਗਿਆ ਸੀ ਖਤਮ। ਤੇ ਆਹ ਦੇਖੋ, ਲਸਣ ਬਿਨਾਂ ਬਣਦੀ ਨਹੀਂ ਸਬਜ਼ੀ। ਤੇ ਆਹ ਲਸਣ ਲੈ ਲਿਆ ਮੈਂ, ਪੈਸੇ ਕਰਾਂਗੇ ਗੂਗਲ ਪੇ, ਠੀਕ ਆ। ਤੇ 10 ਰੁਪਏ ਦੇ ਆਪਾਂ ਲੈਣ ਲੱਗੇ ਜੀ ਟਮਾਟਰ, 10 ਰੁਪਏ ਟਮਾਟਰ ਦੇ ਦੇ ਬਈ। ਇਹ ਵੀ ਇਹਨੂੰ ਆਏ ਵੀ ਮੇਰੀ ਮਸ਼ਹੂਰੀ ਹੋ ਜੇ, ਆਏ ਮੂੰਹ ਕਰਕੇ ਖੜ ਜੂਗਾ ਬਲੌਗ ਦੇ ਮੂਹਰੇ। ਹੇ ਗਾਹਾਂ ਤਾਂ ਦੋ ਹੀ ਆਉਣਗੇ।
ਆ ਦੇਖੋ, ਦੋ ਛੋਰਾ।
ਇਹ ਤਾਂ ਬਹੁਤ ਗੱਲ ਗਲਤ ਆ ਤੇਰੀ। ਚੱਲ ਦੋ ਦੇ ਦੇ, ਬਹੁਤ ਆ ਮੈਨੂੰ ਤਾਂ। ਤੇ ਨੰਬਰ ਬੋਲ ਦੇ ਗੂਗਲ ਪੇ, ਕਿੰਨੇ ਹੋ ਗਏ?
240 का लहसुन, 200 का, 200।
ਹਾਂ, 200 ਦਾ ਲਸਣ ਹੋ ਗਿਆ, 10 ਰੁਪਏ ਦਾ ਟਮਾਟਰ ਆ, 210 ਰੁਪਏ ਆ।
210।
ਤੇ 20 ਰੁਪਏ ਪਹਿਲਾਂ ਦੇ ਆ, 230 ਰੁਪਏ ਆ। ਐ ਨੀ ਭੁੱਲਦੇ ਅਸੀਂ ਖਾ ਖੂ ਕੇ।
नहीं भाई, ये नहीं कहा।
नंबर बताओ अंकल, एक मिनट।
आपका नंबर बोलवे छे।
99।
एक मिनट, एक मिनट, एक मिनट।
आपका नंबर बोलवे छे मोबाइलिया में, तो ओकरे बाद आपका पैसा गूगल पे हम कर देबी, तो हमका तुमका मत करा करो, ठीक है? हाँ।
ਮੇਥੀ ਹੈ ਨਹੀਂ ਮੇਥੀ?
नहीं, ठीक है, साग और बात।
ਕੱਲ ਮੇਥੀ ਲਿਆ ਕੇ ਦੇਈ ਤਾਜੀ। ਠੀਕ ਆ ਫਰੈਂਡ, ਗੂਗਲ ਪੇ ਕਰਦੇ ਆ ਨੰਬਰ ਇਹਨਾਂ ਨੂੰ, ਫੋਨ ਕੀ ਕਹਿੰਦੇ ਹੁੰਦੇ ਪੈਸੇ। ਤੇ ਅੱਜ ਤੁਹਾਨੂੰ ਦਿਖਾਈਏ ਫਿਰ ਪਕੌੜੇ ਬਣਦੇ ਮੱਛੀ ਦੇ।
मच्छी।
ਹਾਂ, ਅੱਜ ਮੱਛੀ ਲਿਆਂਦੀ।
ये अंकल, इसमें ना नंबर भर दो आप, एक मिनट।
230 ਰੁਪਏ ਕਰਦੇ ਮੁੰਡੇ, ਬਾਹਲੇ ਨਹੀਂ ਕਰਨੇ। ਵੇ ਦੋ ਹਰੀਆਂ ਮਿਰਚਾਂ ਤਾਂ ਪਾ ਦੇ ਸੱਚ ਬਾਈ, ਵੇ ਭਈਆ।
ਅੰਕਲ ਕਰ ਰਿਹਾ ਜੀ ਹੁਣ ਮੇਰੇ ਗੂਗਲ ਪੇ ਤੇ ਨੰਬਰ।
ਪਹਿਲਾਂ ਹਰੀਆਂ ਮਿਰਚਾਂ ਪਾ ਕੇ ਰੱਖ ਦੋ।
ਐਡ। ਅੰਕਲ ਨੂੰ ਕਰਦਾ ਗੂਗਲ ਪੇ ਹੁਣ ਆਪਾਂ।
हाँ जी।
यही है ना ਅੰਕਲ? ਹਨੀ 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 100।
पहले भी।
200 ਚ 230 ਆ।
200।
230 ਰੁਪਏ।
ਇਹਦੇ ਚੱਲੇ ਕਿੱਥੇ ਆ 230? ਬੱਲੇ ਤੇਰੇ।
ਕਰਦੇ ਕਰਦੇ।
ਹੈਲੋ, ਇਹ ਚ ਹੈ ਨੀ ਗੇ 230।
ਆ ਦੇਖੋ, ਆ ਦੇਖੋ, ਆ ਦੇਖੋ, ਆ ਦੇਖੋ, ਮੇਰੇ ਵਾਲੇ ਚ ਕਰਦੇ ਫਿਰ।
ਤੇਰਾ ਵਾਲਾ ਮੋਬਾਈਲ ਦੇ।
ਠੀਕ ਆ ਜੀ, ਦਿਖਾਉਂਦੇ ਆ ਤੁਹਾਨੂੰ ਪਕੌੜੇ ਬਣਦੇ ਹੁਣ ਸਿੱਧੇ। ਸਰੋਂ ਦਾ ਤੇਲ ਖਤਮ ਹੋ ਗਿਆ ਜੀ, ਠੀਕ ਹੈ, ਉਹ ਜਾਵਾਂਗੇ ਬਈ ਲੈਣ ਵਾਸਤੇ ਕੱਲ ਨੂੰ।
ਹੁਣ ਪਾ ਰਿਹਾ ਫੋਰਚੂਨਰ।
ਤੇ ਅਸੀਂ ਫੋਰਚੂਨਰ ਦਾ ਪਾ ਰਹੇ ਹਾਂ ਰਿਫਾਈਂਡ। ਵੈਸੇ ਤਾਂ ਤੇਲ 'ਚ ਹੀ ਬਣਾਉਂਦੇ ਹੁੰਦੇ ਆ, ਪਰ ਵਧੀਆ ਲੱਗਦਾ ਤੇਲ 'ਚ। ਚਲੋ ਅੱਜ ਆਪਾਂ ਰਿਫਾਈਂਡ ਦਾ ਇਸਤੇਮਾਲ ਕਰ ਲੈਂਦੇ ਆ ਜੀ।
ਹੋਰ ਪਾ।
ਬਹੁਤ ਹੋਊਗਾ।
ਥੋੜਾ ਦੇ, ਪਾ ਪਾ ਪਾ।
ਰਾਸੀ ਮਾਰੀ ਕਿਰਨਾ ਬਠਿੰਡੇ ਵਾਲੀ ਨੇ, ਹਾਏ ਕਿਰਨਾ ਬਠਿੰਡੇ ਵਾਲੀ ਨੇ ਪੈਰ ਜੋੜ ਕੇ ਗੜਾਸੀ ਮਾਰੀ। ਆਹੋ।
ਹਾਂ, ਦਿਖਾ, ਬੋਲ।
ਆਹੋ, ਦੇਖੋ ਫਰੈਂਡ, ਹਿਲਦੀ ਨੇ ਤਾਂ ਜੰਮ ਗਈ ਹੋਈ। ਖੜ ਜਾਓ, ਹੁਣ ਇਹ ਜਾਏ ਨਹੀਂ ਪਤਾ ਲੱਗਣਾ ਨੂਨ ਮਿਰਚ, ਨੂਨ ਨਾਲ ਦਾ। ਮਿਰਚਾਂ ਤਾਂ ਬਾਅਦ ਚ ਵੀ ਭੁੱਕੀਆਂ ਜਾ ਸਕਦੀਆਂ। ਠੀਕ ਆ ਜੀ, ਮੱਛਲੀ ਦਾ ਪਕੌੜਾ ਖਾ ਕੇ ਪਹਿਲਾਂ ਮੇਰੀ ਕੁੜੀ ਨੂੰ ਖਵਾਉਣਾ ਜੀ ਆਪਾਂ ਵਿਚਾਰੀ ਨੂੰ। ਮਸਾਲਾ ਜਿਹਾ ਮਿਲ ਗਿਆ ਹੋਣਾ ਇਹਦੇ ਵਿੱਚ ਕੇ।
ਹਾਂ।
ਬਾਹਰ ਜਿਹਾ ਰੱਖੀ ਰੱਖੀ ਹੈ ਹਨਾ। ਫਰੈਂਡ, ਪਾਣੀ ਆਈ ਜਾਂਦਾ ਮੂੰਹ ਤੋਂ ਸੱਚੀ। ਮੈਨੂੰ ਆਇਆ ਵੀ ਜਦੋਂ ਕਦੋਂ ਬਣ ਜਾਣ ਤੇ ਕਦੋਂ ਚੱਕ ਦਈਏ ਫੱਟੇ। ਆ ਰੱਖ ਲੈਨੇ ਆਪਾਂ ਥਾਲੀ ਕੋਲੇ, ਇਹ ਚ ਕੱਢ ਕੱਢ ਕੇ ਰੱਖੀ ਚੱਲਾਂਗੇ ਪਕੌੜੇ। ਰਿਫਾਈਂਡ ਹੋਈ ਜਾਂਦਾ ਜੀ ਗਰਮ, ਰਿਫਾਈਂਡ ਨੂੰ ਹੋ ਜਾਂਦਾ ਜੀ ਗਰਮ ਸਾਡੇ ਨੂੰ, ਤਬ ਤੱਕ ਤੁਸੀਂ ਕਰੋ ਵੇਟ, ਠੀਕ ਹੈ ਜੀ। ਤੇ ਫਿਰ ਹੁਣ ਤੁਹਾਨੂੰ ਸਿੱਧੇ ਤਲਦੇ ਹੀ ਦਿਖਾਵਾਂਗੇ ਵੀ ਆਪਾਂ ਕਿਵੇਂ ਤਲਦੇ ਆ। ਜੀ ਦੇਖੋ ਜੀ, ਬਣੀ ਜਾ ਰਹੇ ਆ ਪਕੌੜੇ ਮਛਲੀ ਕੇ, ਦੇਖੋ।
ਝੂਠ ਨਹੀਂ ਬੋਲਦੇ, ਇੱਕ ਅਸੀਂ ਪਹਿਲਾਂ ਖਾ ਲਏ, ਦੋ ਤਿੰਨ ਕੱਢ ਕੇ ਅਸੀਂ ਪਹਿਲਾਂ ਖਾ ਕੇ ਵੇਖਿਆ, ਲੂਣ ਮਿਰਚ ਚੈੱਕ ਕੀਤਾ ਸੀਗਾ। ਫਿਰ ਸਾਨੂੰ ਨਮਕ ਥੋੜਾ ਜਿਹਾ ਘੱਟ ਲੱਗਿਆ ਤੇ ਅਸੀਂ ਹੁਣ ਪਾਤਾ। ਦੇਖ ਸਕਦੇ ਹੋ ਬਹੁਤ ਘੈਂਟ ਬਣ ਰਹੇ ਆ ਜੀ। ਤੇ ਕੁੜੀ ਨੂੰ ਮੈਨੂੰ ਖਵਾਉਣੇ ਪੈਣਗੇ, ਮੈਨੂੰ ਲੱਗਦਾ ਇਹ 'ਚ ਕੰਡੇ ਆ, ਇਹ ਕਹਿੰਦਾ ਬਿਨਾਂ ਕੰਡਿਆਂ ਤੋਂ।
ਮੈਨੂੰ ਖੁਸ਼ਬੂ ਆਈ।
ਤੇ
ਮੰਮੀ, ਥੋੜੇ ਜਿਹੇ ਪਾ ਕੇ ਦੇ।
ਖੜ ਜਾ ਪੁੱਤ, ਮੈਂ ਖਵਾਉਂਗੀ ਤੈਨੂੰ। ਨਾ, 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 ਨਾ।
ਓਏ, ਇੰਨੇ ਕੰਡੇ ਇਹਦੇ ਵਿੱਚ।
ਸਕਦੇ ਤੁਸੀਂ ਪਕੌੜੇ, ਠੀਕ ਹੈ, ਤੇ ਮੈਨੂੰ ਖਵਾਉਣੇ ਪੈਣਗੇ ਗੁੱਲੂ ਨੂੰ, ਵਿਚਾਰੀ ਨੂੰ ਮੇਰੀ ਨੂੰ। ਕੀ ਕਰੀਏ ਬਈ, ਤੁਸੀਂ ਵਿੱਚੇ ਕਹੋਗੇ ਵੀਰਵਾਰ ਸੀਗਾ, ਆਏ ਸੀ ਹਨਾ, ਪਰ ਕੀ ਕਰੀਏ ਭਰਾਵਾ, ਸਾਨੂੰ ਹੁਣ ਸਾਡੀ ਕੁੜੀ, ਅਸੀਂ ਆਪਦੇ ਬੱਚੇ ਦਾ ਵੇਖਣਾ ਹਨਾ। ਤੇ ਨਾ ਗੁੱਲੂ, ਇਹ ਨਾ ਖਾ, ਨਾ, ਮੈਂ ਖਵਾਨੀ ਤੈਨੂੰ। ਤੇ ਇਹਨੂੰ ਜ਼ੁਕਾਮ ਬਹੁਤ ਜ਼ਿਆਦਾ ਹੈ ਜੀ, ਤੇ ਇਸੇ ਕਾਰਨ ਸਾਨੂੰ ਬਣਾਉਣੇ ਪਏ ਜੀ। ਦੇਖ ਸਕਦੇ ਹੋ ਪਕੌੜੇ ਬਹੁਤ ਘੈਂਟ ਆ ਜੀ। ਥੋੜੇ ਜਿਹੇ ਹੋਰ ਬਣ ਜਾਣ ਦੋ ਤੇ ਫਿਰ ਆਪਾਂ ਇੱਕ ਪੂਰ ਰਹਿ ਗਿਆ, ਦੋ ਪੂਰ ਸੀਗੇ, ਇੱਕ ਪੂਰ ਰਹਿ ਗਿਆ, ਇਹ ਵੀ ਆਪਾਂ ਹੁਣ ਪਾ ਦੇਣਾ ਇਹਦੇ ਵਿੱਚ। ਤੇ ਬੱਚਾ ਸਹੀ ਹੋਣਾ ਚਾਹੀਦਾ ਜੀ। ਦਿਖਾਉਂਦੇ ਆ ਫਿਰ ਤੁਹਾਨੂੰ ਖਾ ਕੇ ਅਸੀਂ ਵੀ ਕਿਵੇਂ ਖਾਂਦੇ ਆ। ਸਾਰੇ ਕੱਢ ਲਏ ਆ, ਠੀਕ ਆ। ਇੱਕ ਵਾਰੀ ਮੈਂ ਗੋਲੂ ਨੂੰ ਖਵਾ ਦਿੱਤੇ ਆ, ਕੁੜੀ ਨੂੰ, ਹਨਾ। ਤੇ ਆ ਹੈਗਾ ਜੀ ਦੂਜਾ ਪੂਰ ਆਪਣਾ, ਤੇ ਖਾ ਕੇ ਦਿਖਾਉਂਦੇ ਆ ਤੁਹਾਨੂੰ। ਕਿਹੜਾ ਪੀਸ ਚੱਕਾਂ? ਆਹਾ, ਬਹੁਤ ਘੈਂਟ ਗੱਲਬਾਤ ਹੈ ਜੀ। Very nice. ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਠੀਕ ਹੈ। ਸੋਹਣੇ ਸੋਹਣੇ ਕਮੈਂਟ ਕਰਿਓ ਵੀ ਅੱਜ ਦੀ ਸਾਡੀ ਮੱਛੀ ਦੀ ਰੈਸਪੀ ਤੁਹਾਨੂੰ ਕਿੱਦਾਂ ਲੱਗੀ, ਠੀਕ ਹੈ ਜੀ। ਤੇ ਝੂਠ ਨਹੀਂ ਬੋਲਦੇ ਵੀ ਅਸੀਂ ਪਹਿਲਾਂ, ਇਦੋਂ ਪਹਿਲਾਂ ਅਸੀਂ ਖਾ ਚੁੱਕੇ ਇੱਕ ਪੂਰ ਕੱਢ ਕੇ। ਤੇ ਹੁਣ ਅਸੀਂ ਖਾਣ ਜਾ ਰਹੇ ਹਾਂ ਜੀ ਦਾਲ ਚੌਲ ਆਪਦੇ, ਭੁੱਖ ਲੱਗੀ ਹੈ ਭਰਾਵੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੋਹਣੇ ਸੋਹਣੇ ਕਮੈਂਟ ਕਰ ਦਿਓ, ਦਿਲ ਨਾਲ ਭੇਜ ਦਿਓ, ਲਾਲ ਦਿਲਾਂ ਤੋਂ ਮੈਨੂੰ ਪਤਾ ਲੱਗ ਜਾਂਦਾ, ਠੀਕ ਹੈ ਜੀ। ਕਿਉਂਕਿ ਮੈਨੂੰ ਅੰਗਰੇਜ਼ੀ ਅੰਗਰੂਜੀ ਤੁਹਾਡੇ ਕਮੈਂਟ ਨਹੀਂ ਪੜ੍ਹਨੇ ਹੁੰਦੇ, ਜਦੋਂ ਦਿਲ ਜੇ ਆ ਜਾਂਦੇ ਆ, ਫਿਰ ਮੈਨੂੰ ਪਤਾ ਲੱਗ ਜਾਂਦਾ ਵੀ ਹਾਂ, ਵਾਕਈ ਤੁਸੀਂ ਮੈਨੂੰ ਪਿਆਰ ਕਰਦੇ ਆ।